ਹੈਲੋ ਜੀ, welcome ਕਰਦੇ ਹਾਂ ਰੀਤ ਫੈਸ਼ਨ ਸਲੀਨਾ। ਆਪਣਾ ਬਹੁਤ ਜ਼ਿਆਦਾ ਸੋਹਣਾ ਲਹਿੰਗਾ ਰੈਡੀ ਹੋਇਆ ਸੀਗਾ ਤੇ ਆਪਾਂ ਪਿਓਰ ਸਿਲਕ ਦੇ ਵਿੱਚ ਰੈਡੀ ਕੀਤਾ ਹੈ। ਬਹੁਤ ਸੋਹਣਾ ਵਰਕ ਹੋਇਆ ਇਹਦੇ ਫਰੰਟ ਸਾਈਡ। ਹੈਵੀ ਸਲੀਵਸ ਬਣੀਆਂ ਹੋਈਆਂ ਨੇ, ਕਾਫੀ ਹੈਵੀ ਆ ਸਲੀਵਸ ਦਾ ਵਰਕ। ਕਲਰ ਕੰਟਰਾਸਟ ਆਪਾਂ ਇਹਦੇ ਵਿੱਚ ਰੈੱਡ ਐਂਡ ਬੇਬੀ ਪਿੰਕ ਦਾ ਕੀਤਾ ਹੋਇਆ, ਕਾਫੀ ਹੈਵੀ ਬਣੀਆਂ ਹੋਈਆਂ ਨੇ। ਬੈਕ ਸਾਈਡ ਵੀ ਇਹਦੇ ਵਰਕ ਆਏਗਾ, ਫਰੰਟ ਐਂਡ ਬੈਕ ਦੋਨੇ ਸਾਈਡ ਵਰਕ ਆ। ਲਹਿੰਗਾ ਕਾਫੀ ਜ਼ਿਆਦਾ ਹੈਵੀ ਬਣਿਆ ਹੋਇਆ। ਲਹਿੰਗਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਹੈਵੀ ਇਹਦਾ ਬਣਿਆ ਹੋਇਆ ਨੀਚੇ ਬਾਰਡਰ ਸਾਰਾ, ਤੇ ਬਹੁਤ ਸੋਹਣਾ ਵਰਕ ਹੈ। ਹੈਵੀ ਕਾਫੀ ਫਲੇਅਰ ਵੀ ਰੱਖਿਆ ਹੋਇਆ ਆਪਾਂ ਲਹਿੰਗੇ ਦਾ। ਤੇ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਏਗਾ। ਦੁਪੱਟਾ ਵੀ ਆਪਣਾ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ। ਸੋ ਇਹ ਆਪਣੀ ਇੱਕ ਕਾਰਨਰ ਤੋਂ ਵੇਲ ਜਾ ਰਹੀ ਹੈ, ਕਾਫੀ ਵੱਡੀ ਵੇਲ ਆ ਇਹ, ਤੇ ਬਹੁਤ ਸੋਹਣਾ ਲੱਗ ਰਿਹਾ ਦੁਪੱਟਾ, ਇਹਦੇ ਨਾਲ ਅਲੱਗ ਜਿਹੀ ਲੁੱਕ ਆਊਗੀ। ਇਹ ਦੋਨੇ ਸਾਈਡ ਹੀ ਵੇ ਵਾਲੀ ਬੇਨ ਬਣੀ ਹੋਈ ਹੈ ਵੇਲ, ਤੇ ਬਹੁਤ ਜ਼ਿਆਦਾ ਸੋਹਣਾ ਵਰਕ ਆ। ਫੋਰ ਸਾਈਡ ਵੀ ਵਰਕ ਹੋਇਆ ਵਾ ਦੁਪੱਟੇ ਤੇ, ਤੇ ਪ੍ਰੋਪਰ ਵੇਅਰ ਕੀਤਾ ਹੋਇਆ, ਬਹੁਤ ਸੋਹਣਾ ਲੱਗੇਗਾ। ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਾ ਲਹਿੰਗਾ। Thanks for watching.